ਗੁਰਲਾਲ ਸਿੰਘ।
ਲਾਲ ਜੀ, ਕਿਹੜਾ ਪਿੰਡ ਹੈ?
ਪਿੰਡ ਸੰਗਨਾ।
ਕੀ ਹੋਇਆ ਭਾਜੀ ਇੱਥੇ?
ਭਾਜੀ, ਮੇਰੇ ਕੋਲ ਕਿਸ਼ਤਾਂ ਵਾਲੇ ਪੈਸੇ ਲੈਣ ਆਏ ਸੀ, ਠੀਕ ਹੈ। ਬੰਦੇ ਮੇਰੇ ਦਾ ਮੋਟਰਸਾਈਕਲ ਹੀ ਕੰਮ ਕਰਦਾ ਮੇਰੇ ਕੋਲ। ਮੈਂ ਉਹਨਾਂ ਨਾਲ ਫੋਨ ਤੇ ਗੱਲ ਕੀਤੀ। ਮੈਂ ਕਿਹਾ, ਸਰ, ਪਰਸੋਂ ਪੈਸੇ ਆਪਣੇ ਲੈ ਜਿਓ ਆ ਕੇ। ਕਹਿੰਦੇ, ਅੱਜ ਅਸੀਂ ਲੈ ਕੇ ਜਾਣੇ, ਜਾਂ ਮੋਟਰਸਾਈਕਲ ਲੈ ਕੇ ਜਾਣਾ ਜਾਂ ਪੈਸੇ ਲੈ ਕੇ ਜਾਣੇ ਆ। ਮੈਂ ਕਿਹਾ, ਮੋਟਰਸਾਈਕਲ ਮੇਰੇ ਕੋਲ ਆ। ਕਹਿੰਦੇ, ਤੂੰ ਕਿੱਥੇ ਆ? ਮੈਂ ਕਿਹਾ, ਮੈਂ ਕੀ ਮਾਲੇ ਆ। ਮੈਂ ਆਪ- ਆਪਣੇ ਵੱਲੋਂ ਤੇ ਜਾਨ ਛਡਾਈ, ਠੀਕ ਆ। ਫੇਰ ਮੈਨੂੰ ਫੋਨ ਆਇਆ, ਕਹਿੰਦੇ, ਕਿੱਥੇ ਆ? ਮੈਂ ਕਿਹਾ, ਮੈਂ ਪਿੰਡ ਕਣਕ ਬੀਜਣ ਦਿਆਂ ਵਾਂ। ਉਹ ਮੇਰੇ ਕੋਲ ਆਏ, ਮੇਰੇ ਨਾਲ ਬਹਿਸਬਾਜ਼ੀ ਕਰਕੇ ਗਏ। ਇੱਥੇ ਮੈਂ ਰੋਟੀ ਖਾਣ ਦਿਆਂ ਹਾਂ। ਮੇਰੇ ਨਾਲ ਬਹਿਸਬਾਜ਼ੀ ਕਰਕੇ ਦੋ ਜਣੇ ਚਲ ਗਏ ਆ। ਤਿੰਨ ਵਜੇ ਫੇਰ ਆਏ। ਮੈਂ ਆਪਣੀ ਕਣਕ ਬੀਜਣ ਦਿਆਂ ਹਾਂ ਪੈਲੀ ਦੇ ਵਿੱਚ। ਮੈਂ ਟਰੈਕਟਰ ਆਪਣਾ ਚੱਲਦਾ ਛੱਡ ਕੇ ਆਪਣੀ ਜਾਨ ਬਚਾਈ ਆ। ਤੀਹ ਪੈਂਤੀ ਮੋਟਰਸਾਈਕਲ ਸੀ, ਪੰਜਾਹ ਜਣੇ ਸੀ ਉਹ। ਤਿੰਨ ਉਹਨਾਂ ਨੇ ਮੇਰੇ ਮਗਰ ਫਾਇਰ ਕੀਤੇ ਆ।
ਗੋਲੀਆਂ ਚਲਾਈਆਂ?
ਗੋਲੀਆਂ ਚਲਾਈਆਂ ਤਿੰਨ।
ਹੂੰ ਤੇ ਸੀਸੀਟੀਵੀ ਹੈਗੀ ਕੋਈ?
ਸਾਰੀ ਸੀ ਸੀ ਹੈਗੇ ਸਾਡੇ ਕੋਲ, ਜਦੋਂ ਲੰਘ ਕੇ ਜਾਂਦੇ ਆ ਵਾਪਸ।
ਹੂੰ ਤਾਂ, ਅ, ਖੋਲ ਕਿੰਨੇ ਲੱਭੇ ਆ?
ਖੋਲ ਇਹਨਾਂ ਨੂੰ ਪਤਾ ਨਹੀਂ ਦੋ, ਪਤਾ ਨਹੀਂ ਤਿੰਨ ਲੱਭ ਗਏ। ਤਿੰਨ ਫਾਇਰ ਕੀਤੇ ਉਹਨਾਂ ਨੇ।
ਹੁਣ ਕੀ
ਯਾਰ, ਪਹਿਲਾਂ ਵਾਕ ਥਰੂ।
ਅਸੀਂ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ ਜੀ। ਮੈਂ ਆਪਣੀ ਜਾਨ ਬਹੁਤ ਮੁਸ਼ਕਲ ਛਡਾਈ, ਅੱਜ ਬਚਾਈ ਹੈ ਭੱਜ ਕੇ।
ਹੁਣ ਪੁਲਿਸ ਪਹੁੰਚ ਗਈ ਮੌਕੇ ਤੇ?
ਪੁਲਿਸ ਪਹੁੰਚ ਗਈ ਹੈ ਜੀ।
ਕੀ ਹੈਗਾ ਮਸਲਾ ਥੋੜ੍ਹਾ ਇਹਨਾਂ ਦਾ?
ਸਾਂਗਣੇ ਪਿੰਡ ਚ ਆਏ ਆ ਤੇ ਇਹਨਾਂ ਦੀ ਕਾਲ ਆਈ ਕਿ ਇੱਥੇ ਗੋਲੀ ਚੱਲੀ ਆ। ਜੇ ਵੈਰੀਫਾਈ ਕਰ ਰਹੇ ਆ, ਗੋਲੀ ਚੱਲੀ ਤੇ ਜ਼ਰੂਰ ਜਿਹੜੇ ਕੋਈ ਦੋਸ਼ੀ ਹੋਣਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਅੱਛਾ ਸਰ, ਖੋਲ ਵਗੈਰਾ ਲੱਭੇ ਆ ਜਾਂ ਫਿਰ?
ਨਹੀਂ, ਅਜੇ ਨਹੀਂ ਕੋਈ ਖੋਲਾਂ ਵਾਲੇ ਪਾਸੇ ਗਏ, ਨਾ ਖੋਲ ਮਿਲੇ।
ਹਾਂ।
ਜੇ ਖੋਲ ਮਿਲਣਗੇ ਤੇ ਪਤਾ ਲੱਗ ਜਾਊਗਾ, ਕਲੀਅਰ ਹੋ ਜਾਊਗਾ ਫਿਰ ਵੀ।
ਤਾਂ ਸਰ, ਤੁਹਾਡੇ ਕੀ ਪਤਾ ਲੱਗਾ ਕਿੰਨੇ ਨੌਜਵਾਨ ਇੱਥੇ ਪਹੁੰਚਦੇ ਨੇ ਜੀ?
ਇਹਨਾਂ ਦੇ ਕਹਿਣ ਤੇ ਆ ਤੇ ਤੀਹ ਪੈਂਤੀ ਮੋਟਰਸਾਈਕਲ ਆਏ ਆ।
ਕਹਿੰਦੇ ਸੀਸੀਟੀਵੀ ਆਈ ਸੀ ਕੋਈ ਸਾਹਮਣੇ ਆਈ?
ਤੇ ਮੇਰੇ ਕੋਲ ਅਜੇ ਨਹੀਂ ਆਈ, ਜਦੋਂ ਆਈ ਆਪ ਦੇਖਾਂਗੇ, ਜੇ ਹੋਈ ਤੇ ਜ਼ਰੂਰ ਵੇਖਾਂਗੇ।
ਹਾਂ ਹਾਂ ਅੱਛਾ ਸਰ, ਰਿਕਵਰੀ ਵਾਲੇ ਜਿਸ ਤਰ੍ਹਾਂ ਦੱਸਦੇ ਪਏ ਆ, ਜੇ ਇਹਨਾਂ ਦੀ ਗੱਲ 'ਚ ਥੋੜੀ ਜਿਹੀ ਵੀ ਸੱਚਾਈ ਹੈਗੀ ਤਾਂ ਲੱਗਦਾ ਰਿਕਵਰੀ ਵਾਲੇ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਕਿਸੇ ਨਾਲ ਧੱਕੇਸ਼ਾਹੀ ਕਰਨੀ?
ਨਹੀਂ, ਰਿਕਵਰੀ ਵਾਲੇ ਨੂੰ ਇਦਾਂ ਨਹੀਂ ਕਰਨਾ ਚਾਹੀਦਾ। ਨਹੀਂ ਹੈਗਾ ਤੇ ਕੋਈ ਸਾਡੇ ਕੋਲ ਅ, ਆਣ ਕੇ ਦੱਸਣ ਆਹ ਆਹ ਪ੍ਰੋਬਲਮ ਹੈ ਸਾਨੂੰ, ਸਾਡੇ ਕਿਸ਼ਤ ਨਹੀਂ ਤਾਰ ਰਿਹਾ ਕੋਈ, ਤੇ ਅਸੀਂ ਉਹਨਾਂ ਦੀ ਹੈਲਪ ਕਰਾਂਗੇ।
ਪੁਲਿਸ ਪ੍ਰਸ਼ਾਸਨ। ਹੂੰ, ਬਿਲਕੁਲ।
ਠੀਕ ਹੈ, ਇਹ ਚੀਜ਼ ਜਿਹੜੀ ਗਲਤ ਹੈ, ਜੇ ਉਹਨਾਂ- ਜੇ ਉਹਨਾਂ ਨੇ ਇਦਾਂ ਕੀਤਾ ਫਿਰ ਗਲਤ ਹੈ।
ਹੂੰ, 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 ਹੂੰ। ਧੱਕੇਸ਼ਾਹੀ ਨਹੀਂ ਚੱਲਦੀ। ਤਾਂ ਕਾਰਵਾਈ ਬਣੇਗੀ ਸਰ?
ਫਿਰ ਬਣਦੀ ਕਾਰਵਾਈ ਕੀਤੀ ਜਾਏ।
ਤਾਂ ਬਿਲਕੁਲ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ।
ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, Doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.